ਸਤਿ ਸ਼੍ਰੀ ਅਕਾਲ, ਪੰਜਾਬ ਨਿਊਜ਼ ਵੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਮੈਂ ਹਰਵਿਨ ਕੌਰ ਸਵਾਗਤ ਕਰਦੀ ਹਾਂ। ਖਬਰਾਂ ਦੀ ਸ਼ੁਰੂਆਤ ਕਰ ਲੈਂਦੇ ਹਾਂ ਸੁਰਖੀਆਂ ਦੇ ਨਾਲ। Atishi ਦੇ ਵੱਲੋਂ ਗੁਰੂ ਸਾਹਿਬਾਨ ਉੱਤੇ ਕੀਤੀ ਟਿੱਪਣੀ ਕਾਰਨ ਸਿੱਖਾਂ ਵਿੱਚ ਭਾਰੀ ਰੋਸ। ਅੱਜ ਪੰਜਾਬ ਦੇ ਵਿੱਚ ਵੀ ਹੋਏ ਵੱਡੇ ਪ੍ਰਦਰਸ਼ਨ। Kuldeep Singh Dhaliwal ਨੇ Atishi ਦਾ ਕੀਤਾ ਬਚਾਅ, ਵੀਡੀਓ ਨੂੰ ਦੱਸਿਆ ਫੇਕ, ਕਿਹਾ ਮਾੜੀ ਸਿਆਸਤ ਉੱਤੇ ਉਤਰ ਆਏ ਹਨ ਵਿਰੋਧੀ। ਕਾਂਗਰਸ ਦੇ ਵਿੱਚ ਆਪਸੀ ਫੁੱਟ ਹੋਈ ਜਗਜਾਹਰ, ਸੁੱਖੀ ਰੰਧਾਵਾ ਨੇ ਕੀਤਾ ਜਸਟੀਫਾਈ, ਕੁਲਦੀਪ ਧਾਲੀਵਾਲ ਨੇ ਸਾਧੇ ਨਿਸ਼ਾਨੇ। ਤੇ ਹੁਣ ਖਬਰਾਂ ਵਿਸਥਾਰ ਦੇ ਨਾਲ। ਕੇਜਰੀਵਾਲ ਦੀ ਸਾਥਣ ਅਤੇ ਦਿੱਲੀ ਦੀ ਸਾਬਕਾ ਮੁੱਖ ਮੰਤਰੀ Atishi ਨੇ ਪਿਛਲੇ ਦਿਨੀ ਬਹੁਤ ਘਟੀਆ ਕਰਤੂਤ ਕੀਤੀ ਸੀ। ਉਸਨੇ ਗੁਰੂ ਸਾਹਿਬਾਨ ਦਾ ਘੋਰ ਅਪਮਾਨ ਕੀਤਾ ਤੇ ਇਹ ਮਾਮਲਾ ਹੁਣ ਲਗਾਤਾਰ ਭਖਦਾ ਜਾ ਰਿਹਾ ਹੈ। ਹੁਣ ਦਿੱਲੀ ਵਿਧਾਨ ਸਭਾ ਦੇ ਵਿੱਚ ਦਿੱਲੀ ਦੀ ਮੁੱਖ ਮੰਤਰੀ ਨੇ ਇਸ ਮਾਮਲੇ ਉੱਤੇ ਨਿਖੇਧੀ ਪ੍ਰਗਟਾਈ ਹੈ ਅਤੇ ਨਾਲ ਹੀ ਉਹਨਾਂ ਕੇਜਰੀਵਾਲ ਉੱਤੇ ਵੀ ਨਿਸ਼ਾਨੇ ਸਾਧੇ ਨੇ।
मैं अध्यक्ष जी कहना चाहती हूं, मैं, मेरे मंत्री, मेरे विधायक, हम सब लोग लगातार दिल्ली की सड़कों पे काम करते हुए दिखाई दे जाएंगे। लगातार दिल्ली की जनता की सेवा में हमें आप कार्यरत देख लेंगे, क्योंकि हमारी सरकार अकाउंटेबिलिटी की सरकार है। परंतु मुझे थोड़ी तकलीफ है, इन लोगों को चौबीस इंटू सेवन एक महिला मुख्यमंत्री काम करते हुए अच्छी नहीं लगती, उनको तकलीफ होती है, सहन नहीं होता। कभी वो सम्मान को ठेस पहुंचाने वाली कुछ बातें कहेंगे, फिर कभी घटिया कमेंट करेंगे, फिर बेबुनियाद इल्जाम लगाएंगे, फिर कभी शब्दों को पकड़ेंगे, कहेंगे ए क्यू आई को ए I Q बोल दिया। आज भी बोलेंगे कुछ, अभी अभी मेरी पूरी स्पीच देखेंगे, उसमें से निकाल के लाएंगे। इनको इनको अच्छा नहीं लगता। एक महिला वो राज्य चला रही है दिल्ली जैसा, रोज इतने काम कर रही है। ये तकलीफ है मुझे इस बात की, जिस तरीके से इन लोगों का व्यवहार रहता है। मेरे भाषण में ब्रिटिश की जगह कांग्रेस निकल गया मेरे मुंह से, उसकी रीलें बनानी शुरू कर दी। भाई शब्द निकल सकता है किसी के मुंह से भी, मेरे से, आपसे, कहीं से भी। आप उसी को, इससे पहले इस तरह की, इस घटिया स्तर की राजनीति कभी नहीं हुई। हमसे तो गलती में शब्द निकला, आप लोगों ने तो होशो हवास में दिल्ली की जनता को कितने ही मौकों पे गलत बयानी करी। वो लोग जो होशो हवास में बच्चों की कसम खा के कहते थे पद नहीं लूंगा, सत्ता में नहीं आऊंगा, गाड़ी नहीं चाहिए, बंगला नहीं चाहिए, कांग्रेस के साथ में समझौता नहीं करेंगे। वो गलत बयानी उन्होंने होशो हवास में की, हमारे जैसे गलती से नहीं हुई की आप लोगों ने। आपने रामलीला मैदान में अनशन पे बैठ के, अनशन से लेकर के शीश महल तक का सफर तय किया, गलती से नहीं किया, जानबूझ के षड्यंत्र के माध्यम से किया।
Punjab ਦੇ ਵਿੱਚ ਵੀ Atishi ਦੀ ਟਿੱਪਣੀ ਵਾਲਾ ਮਾਮਲਾ ਲਗਾਤਾਰ ਭਖਦਾ ਜਾ ਰਿਹਾ ਹੈ ਤੇ ਇਸ ਮਾਮਲੇ ਉੱਤੇ ਅਕਾਲੀ ਆਗੂ ਸੁੱਚਾ ਸਿੰਘ ਲੰਗਾਹ ਨੇ ਵੀ ਅੱਜ ਪ੍ਰਦਰਸ਼ਨ ਕੀਤਾ। ਉਹਨਾਂ ਦਾ ਕਹਿਣਾ ਹੈ ਕਿ Atishi ਨੇ ਜੋ ਕੀਤਾ ਹੈ, ਉਹ ਬਰਦਾਸ਼ਤਯੋਗ ਨਹੀਂ ਹੈ। ਇਸ ਦੇ ਨਾਲ ਹੀ ਲੰਗਾਹ ਨੇ ਉਹਨਾਂ ਸਿੱਖਾਂ ਨੂੰ ਵੀ ਲਾਹਨਤਾਂ ਪਾਈਆਂ ਨੇ ਜੋ ਆਮ ਆਦਮੀ ਪਾਰਟੀ ਦੀ ਸਪੋਰਟ ਕਰਦੇ ਹਨ।
ਆਮ ਪਾਰਟੀ ਦੀ ਜਿਹੜੀ ਸੋਚ ਆ, ਉਹ ਬਾਹਰ ਆ ਗਈ ਹੈ। ਪਹਿਲਾਂ ਵੀ ਬਹੁਤ ਅਕਾਲੀ ਦਲ ਦਾ ਭੰਡੀ ਪ੍ਰਚਾਰ ਕਰਦੇ ਸੀ। ਅੱਜ ਇਹਨਾਂ ਦੀ ਐਡੀ ਲੰਬੀ ਜ਼ਬਾਨ ਹੋ ਗਈ ਹੈ ਕਿ ਇੱਕ ਇਹਨਾਂ ਦੀ ਜ਼ਿੰਮੇਵਾਰ ਬੀਬੀ ਜੋ ਦਿੱਲੀ ਦੀ ਮੁੱਖ ਮੰਤਰੀ ਰਹਿ ਚੁੱਕੀ ਹੈ, Atishi, ਵਿਧਾਨ ਸਭਾ ਦੀ ਮੈਂਬਰ ਆ, ਉਹਦੀ ਇੰਨੀ ਜ਼ਬਾਨ ਲੰਬੀ ਹੋ ਗਈ ਹੈ ਕਿ ਵਿਧਾਨ ਸਭਾ ਵਿੱਚ ਸਾਡੇ ਗੁਰੂ ਸਾਹਿਬਾਨਾਂ ਦੇ ਖਿਲਾਫ ਬਹੁਤ ਭੱਦੀ ਸ਼ਬਦਾਵਲੀ ਉਹਨੇ ਵਰਤੀ ਹੈ। ਕੋਈ ਸਿੱਖ ਕੌਮ ਦਾ ਬੱਚਾ ਵੀ ਉਹਨੂੰ ਬਰਦਾਸ਼ਤ ਨਹੀਂ ਕਰ ਸਕਦਾ। ਹੁਣ ਮੈਂ ਸਮਝਦਾ ਵਾਂ ਕਿ ਅਸੀਂ ਰੋਸ ਵਜੋਂ ਸਰਕਾਰਾਂ ਨੂੰ ਚੇਤਾਵਨੀ ਦੇਣ ਵਾਸਤੇ ਵੀ ਪੰਜਾਬ ਦੇ ਮਾਹੌਲ ਨੂੰ ਖਰਾਬ ਨਾ ਕਰੋ, ਇਹ ਮੈਮੋਰੰਡਮ ਦਿੱਤਾ। ਮੈਂ ਇਸ ਸਮੇਂ ਇਹ ਵੀ ਕਹਿਣਾ, ਜਿਹੜੇ ਐਮਐਲਏ ਸਰਦਾਰ ਨੇ ਘੱਟੋ ਘੱਟ ਉਹ ਆਪਣੇ ਅੰਦਰ ਝਾਤੀ ਮਾਰਨ ਕਿ ਤੁਹਾਡੇ ਗੁਰੂ ਸਾਹਿਬਾਨਾਂ ਦੇ ਖਿਲਾਫ ਇੰਨੀ ਭੱਦੀ ਸ਼ਬਦਾਵਲੀ ਵਰਤਦੇ ਹੋ, ਤੁਸੀਂ ਕਿਹੜੀ ਅਣਖ ਦੇ ਨਾਲ ਇਹਨਾਂ ਦੇ ਨਾਲ ਖਲੋਤੇ ਹੋ? ਇਹ ਜਾਣ ਬੁੱਝ ਕੇ ਪਿਛਲੇ ਲੰਬੇ ਸਮੇਂ ਤੋਂ ਕਾਂਗਰਸ ਦਾ ਵੀ ਏਜੰਡਾ ਇਹ ਆ ਦਿੱਲੀ ਦਾ ਵੀ ਸਿੱਖ ਕੌਮ ਨੂੰ ਮਲ ਦਈਏ, ਤੇ ਆਮ ਪਾਰਟੀ ਦਾ ਵੀ ਏਜੰਡਾ ਵੀ ਸਿੱਖ ਕੌਮ ਨੂੰ ਮਲ ਦਈਏ। ਤੇ ਸਾਡੀ ਜਿਹੜੀ ਹਮਦਰਦ ਪਾਰਟੀ ਸੀ, ਉਹ ਭਾਰਤੀ ਜਨਤਾ ਪਾਰਟੀ ਸੀ, ਜਿਹਦੇ ਨਾਲ ਰਲ ਕੇ ਅਸੀਂ ਇਲੈਕਸ਼ਨਾਂ ਲੜ ਰਹੇ ਹਾਂ, ਤੇ ਉਹ ਵੀ ਸਾਡੇ ਤੋਂ ਮੂੰਹ ਮੋੜ ਗਈ ਹੈ। ਪਿਛਲੇ ਸਮੇਂ ਵਿੱਚ ਇੰਨਾ ਭੰਡੀ ਪ੍ਰਚਾਰ ਇਹਨਾਂ ਦੋਨਾਂ ਪਾਰਟੀਆਂ ਨੇ ਕੀਤਾ, ਜਿਹੜੇ ਬਰਗਾੜੀ ਵਿੱਚ ਧਰਨਾ ਦੇ ਕੇ ਸਿੱਖ ਕੌਮ ਨੂੰ ਬਦਨਾਮ ਕਰਦੇ ਸੀ, ਅੱਜ ਉਹ ਹਰਿਆਣੇ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਖਰੀ ਕਮੇਟੀ ਦੇ ਪ੍ਰਧਾਨ ਬਣੇ ਹੋਏ ਨੇ। ਉਹ ਸਾਰੇ ਹੀ ਬੀਜੇਪੀ ਦੇ ਵਿੱਚੋਂ ਨਿਕਲੇ ਨੇ। ਤੇ ਮੈਂ ਇਹ ਸਮਝਣਾ ਕਿ ਇਹਨਾਂ ਸਾਰਿਆਂ ਰਲ ਕੇ ਅਕਾਲੀ ਦਲ ਨੂੰ ਖਤਮ ਕਰਨ ਵਾਸਤੇ ਇਹੋ ਜਿਹੇ ਪਲੈਨਿੰਗਾਂ ਕਰ ਰਹੇ ਨੇ।
ਪਰ ਪਿਛਲੇ ਸਮੇਂ ਦਾ ਜਿਹੜਾ ਕਾਂਗਰਸ ਦਾ ਸਾਡੇ ਖਿਲਾਫ ਪ੍ਰਚਾਰ ਸੀਗਾ।
ਆਰਟੀਫਿਸ਼ੀਅਲ ਇੰਟੈਲੀਜੈਂਸ ਯਾਨੀ ਕਿ A I ਤਕਨੀਕ ਦੀ ਦੁਰਵਰਤੋਂ ਕਰਦਿਆਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਗਲਤ ਤਸਵੀਰ ਬਣਾ ਕੇ ਸੋਸ਼ਲ ਮੀਡੀਆ ਤੇ ਪੋਸਟ ਕੀਤੇ ਜਾਣ ਦਾ ਸ਼੍ਰੋਮਣੀ ਕਮੇਟੀ ਨੇ ਸਖਤ ਨੋਟਿਸ ਲੈਂਦਿਆਂ ਦੋਸ਼ੀ ਖਿਲਾਫ ਕਾਰਵਾਈ ਲਈ ਸਾਈਬਰ ਕ੍ਰਾਈਮ ਸੈੱਲ ਕੋਲ ਸ਼ਿਕਾਇਤ ਦਰਜ ਕਰਵਾਈ ਹੈ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਨਿਰਦੇਸ਼ਾਂ ਅਨੁਸਾਰ ਸਕੱਤਰ ਪ੍ਰਤਾਪ ਸਿੰਘ ਦੇ ਵੱਲੋਂ ਦਰਜ ਕਰਵਾਈ ਸ਼ਿਕਾਇਤ ਦੇ ਵਿੱਚ ਦੋਸ਼ੀ ਦੀ ਪਛਾਣ ਕਰਕੇ ਸਖਤ ਕਾਰਵਾਈ ਦੀ ਮੰਗ ਕੀਤੀ ਗਈ ਹੈ। ਇਸ ਸੰਬੰਧੀ ਸਕੱਤਰ ਪ੍ਰਤਾਪ ਸਿੰਘ ਦਾ ਕਹਿਣਾ ਹੈ ਕਿ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਸਿੱਖ ਕੌਮ ਦਾ ਕੇਂਦਰੀ ਸਥਾਨ ਹੈ, ਜਿੱਥੋਂ ਸਮੁੱਚੀ ਮਾਨਵਤਾ ਨੂੰ ਸਰਬ ਸਾਂਝੀਵਾਲਤਾ ਦਾ ਉਪਦੇਸ਼ ਮਿਲਦਾ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸ ਪਾਵਨ ਸਥਾਨ ਦੀਆਂ ਗਲਤ ਤਰੀਕੇ ਨਾਲ ਪੇਸ਼ ਤਸਵੀਰਾਂ ਸਿੱਖ ਭਾਵਨਾਵਾਂ ਨੂੰ ਗਹਿਰੀ ਸੱਟ ਮਾਰਦੀਆਂ ਹਨ, ਜਿਸ ਨੂੰ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾ ਸਕਦਾ।
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸ੍ਰੀ ਦਰਬਾਰ ਸਾਹਿਬ ਵਿਖੇ ਰੋਜ਼ਾਨਾ ਲੱਖਾਂ ਦੀ ਗਿਣਤੀ ਵਿੱਚ ਸੰਗਤਾਂ ਨਮਸਕਾਰ ਕਰਨ ਵਾਸਤੇ ਆਉਂਦੀਆਂ ਨੇ। ਬਹੁਤ ਸਾਰੀਆਂ ਸੰਗਤਾਂ ਇੱਥੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਅੰਮ੍ਰਿਤ ਸਰੋਵਰ ਵਿੱਚ ਇਸ਼ਨਾਨ ਪਾਣੀ ਕਰਕੇ ਜੋ ਕੀਰਤਨ ਦਾ ਆਨੰਦ ਮਾਣਦੀਆਂ ਨੇ। ਸੋ ਆਪਣੀ ਜਿਹੜੀ ਆਤਮਿਕ ਜਿਹੜੀ ਮਨ ਦੀ ਸ਼ਾਂਤੀ ਪ੍ਰਾਪਤ ਕਰਨ ਵਾਸਤੇ ਬਹੁਤ ਸਾਰੀਆਂ ਸੰਗਤਾਂ ਲੱਖਾਂ ਦੀ ਗਿਣਤੀ ਵਿੱਚ ਰੋਜ਼ਾਨਾ ਆਉਂਦੀਆਂ ਨੇ। ਸੋ ਦੂਸਰੇ ਪਾਸੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਲਾ ਕੇ ਉਹ ਉੱਪਰ ਇੱਕ ਜੋੜੇ ਪਾ ਕੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਵਿਖਾਉਣਾ, ਉਹ ਸੰਗਤਾਂ ਦੇ ਮਨਾਂ 'ਤੇ ਬ- ਬੜਾ ਭਾਰੀ ਠੇਸ ਜਿਹੜੀ ਪਹੁੰਚੀ ਆ। ਸੋ ਇੱਕ ਸੋਸ਼ਲ ਮੀਡੀਆ 'ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਇਤਰਾਜ਼ਯੋਗ ਤਸਵੀਰ ਘੁੰਮ ਰਹੀ ਆ। ਸੋ ਅਸੀਂ ਸਾਈਬਰ ਕ੍ਰਾਈਮ ਸੈੱਲ ਨੂੰ ਇਹ- ਇਹਦੇ ਖਿਲਾਫ ਸ਼ਿਕਾਇਤ ਦਰਜ ਕਰਾਈ ਆ। ਤੁਰੰਤ ਹੀ ਸਾਈਬਰ ਕ੍ਰਾਈਮ ਸੈੱਲ ਨੂੰ ਦੋਸ਼ੀਆਂ ਨੂੰ ਲੱਭ ਕੇ ਇਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨੀ ਚਾਹੀਦੀ ਆ ਤੇ ਇਸ ਪੋਸਟ ਨੂੰ ਤੁਰੰਤ ਹਟਾਉਣਾ ਚਾਹੀਦਾ। ਤੇ ਸੰਗਤਾਂ ਨੂੰ ਵੀ ਬੇਨਤੀ ਹੈ ਕਿ ਇਹ ਇਤਰਾਜ਼ ਜੋ ਜੋ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਲਾ ਕੇ ਸਾਡੇ ਮਨਾਂ ਨੂੰ ਠੇਸ ਪਹੁੰਚਾਈ ਆ, ਇਹਨੂੰ ਵੀ ਕੋਈ ਮਤਲਬ ਕਿ ਅੱਗੇ ਜਾ ਕੇ ਸ਼ੇਅਰ ਨਾ ਕਰੋ, ਇਹਨੂੰ ਰਿਪੋਰਟ ਕਰਕੇ ਤੇ ਆਪਣੀ ਜਿਹੜੀ ਹੈ ਇਹ ਸ਼ਿਕਾਇਤ ਦਰਜ ਕਰਵਾਈ ਜਾਵੇ। ਸੋ ਉਹਨਾਂ ਦੋਸ਼ੀਆਂ ਖਿਲਾਫ ਤੇ ਸਖਤ ਤੋਂ ਸਖਤ ਕਾਰਵਾਈ ਕਰਨੀ ਚਾਹੀਦੀ ਆ। ਸਾਡੀ ਸਾਡੀ ਬੇਨਤੀ ਹੈ ਕਿ ਜੇ ਤੁਸੀਂ ਨੇ ਰਾਜਨੀਤੀ ਕਰਨੀ ਆ, ਰਾਜਨੀਤੀ ਕਰਨ ਵਾਸਤੇ ਹੋਰ ਬਹੁਤ ਸਾਰੀਆਂ ਗੱਲਾਂ ਨੇ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ ਨਾਲ ਅਜਿਹਾ ਖਿਲਵਾੜ, ਉਸ ਇਸ ਤਸਵੀਰ ਨਾਲ ਅਜਿਹਾ ਖਿਲਵਾੜ ਕਰਨਾ ਸੰਗਤਾਂ ਦੇ ਮਨਾਂ ਵਿੱਚ ਭਾਰੀ ਰੋਸ ਆ। ਸੋ ਆਪਣੀਆਂ ਇਹਨਾਂ ਹਰਕਤਾਂ ਤੋਂ ਤੁਹਾਨੂੰ ਬਾਜ਼ ਆਉਣਾ ਚਾਹੀਦਾ ਤੇ ਸਾਈਬਰ ਕ੍ਰਾਈਮ ਨੂੰ ਵੀ ਫੇਰ ਅਸੀਂ ਬੇਨਤੀ ਕਰਦੇ ਹਾਂ, ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲੈ ਕੇ ਕਾਰਵਾਈ ਕਰਨੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਮ ਆਦਮੀ ਪਾਰਟੀ ਹੁਣ ਆਤਿਸ਼ੀ ਵਾਲੇ ਮਾਮਲੇ ਵਿੱਚ ਬੁਰੀ ਤਰ੍ਹਾਂ ਘਿਰੀ ਹੋਈ ਹੈ ਤੇ ਹੁਣ Kuldeep Singh Dhaliwal ਨੇ ਪ੍ਰੈਸ ਕਾਨਫਰੰਸ ਕਰਦਿਆਂ ਆਤਿਸ਼ੀ ਦਾ ਬਚਾਅ ਕੀਤਾ। ਧਾਲੀਵਾਲ ਦਾ ਕਹਿਣਾ ਹੈ ਕਿ ਵਿਰੋਧੀ ਹੁਣ ਨੀਚ ਹਰਕਤਾਂ ਉੱਤੇ ਉਤਰ ਆਏ ਹਨ ਤੇ ਨਕਲੀ ਵੀਡੀਓ ਬਣਾ ਕੇ ਸਾਨੂੰ ਨਿਸ਼ਾਨਾ ਬਣਾ ਰਹੇ ਹਨ।
ਬੀਜੇਪੀ ਦੇ ਇੱਕ ਮੰਤਰੀ ਕਪਿਲ ਮਿਸ਼ਰਾ ਜੀ, ਜਿਨ੍ਹਾਂ ਦੇ ਅਕਾਊਂਟ ਦੇ ਉੱਤੇ ਉਹ ਵੀਡੀਓ ਡਾਊਨਲੋਡ ਹੋਈ ਔਰ ਉਹਦੀ ਜਾਂਚ ਕਰਾ ਕੇ ਜਲੰਧਰ ਦੇ ਵਿੱਚ ਇੱਕ ਵਿਅਕਤੀ ਨੇ ਸ਼ਿਕਾਇਤ ਕੀਤੀ ਪੁਲਿਸ ਕਮਿਸ਼ਨਰ ਦੇ ਕੋਲ, ਔਰ ਪੁਲਿਸ ਨੇ ਫੋਰੈਂਸਿਕ ਲੈਬ ਦੇ ਵਿੱਚ ਉਹਨੂੰ ਭੇਜ ਕੇ ਜਾਂਚ ਕੀਤੀ, ਜਿਹਦੇ 'ਚ ਸਪਸ਼ਟ ਤੌਰ ਤੇ ਦਿਖਦਾ ਕਿ ਆਤਿਸ਼ੀ ਜੀ ਨੇ ਕਿਤੇ ਵੀ ਗੁਰੂਆਂ ਦਾ ਜ਼ਿਕਰ ਤੱਕ ਨਹੀਂ ਕੀਤਾ ਬੋਲਦਿਆਂ, ਪਰ ਕਿੱਦਾਂ ਉਸ ਵੀਡੀਓ ਨੂੰ ਜਿਹੜਾ ਚੇਂਜ ਕੀਤਾ ਗਿਆ, ਕਿੱਦਾਂ ਉਸ ਵੀਡੀਓ ਨੂੰ ਵਾਇਰਲ ਕੀਤਾ ਗਿਆ। ਮੈਂ ਸਮਝਦਾ ਇਸ ਦੇਸ਼ ਦੇ ਵਿੱਚ ਜੇ ਸਭ ਤੋਂ ਘਟੀਆ ਪੋਲਿਟਿਕਸ ਕਰ ਰਹੀ ਹੈ, ਉਹ ਬੀਜੇਪੀ ਕਰ ਰਹੀ ਹੈ, ਔਰ ਬੀਜੇਪੀ ਇੰਨੀ ਨੀਵੇਂ ਲੈਵਲ ਤੇ ਕਿ ਸਾਡੇ ਗੁਰੂਆਂ ਨੂੰ ਉਹਨੇ ਦਾਅ ਤੇ ਲਾਤਾ। ਸਾਡੀ ਪਾਰਟੀ, ਸਾਡੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਹੁਣੇ ਨਵੰਬਰ ਦੇ ਵਿੱਚ, ਉਸ ਤੋਂ ਪਹਿਲਾਂ ਅਕਤੂਬਰ ਦੇ ਵਿੱਚ ਸਰ ਦਿੱਲੀ ਤੋਂ ਸ਼ੁਰੂ ਕਰਕੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸਾਢੇ ਤਿੰਨ ਸੌ ਜਿਹੜਾ ਸ਼ਹੀਦੀ ਦਿਹਾੜਾ ਸੀਗਾ, ਕਿੰਨੀ ਧੂਮ-ਧਾਮ ਨਾਲ ਮਨਾਇਆ। ਤੇ ਦੂਜੇ ਪਾਸੇ ਬੀਜੇਪੀ ਕਿਹੜੇ ਕੰਮਾਂ ਦੇ ਉੱਤਰ ਆਈ ਹੈ? ਬੀਜੇਪੀ ਨੇ ਸਾਡੇ ਗੁਰੂਆਂ ਦਾ ਅਪਮਾਨ ਕੀਤਾ, ਔਰ ਮੈਨੂੰ ਦੁੱਖ ਹੈ ਕਿ ਉਸ ਚੀਜ਼ ਦੇ ਭਾਗੀਵਾਲ ਬਣੇ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵੀ ਪੋਸਟ ਸਾਂਝੀ ਕੀਤੀ। ਸਰਦਾਰ ਪ੍ਰਗਟ ਸਿੰਘ ਨੇ, ਜਿਹੜੇ ਕਾਂਗਰਸ ਦੇ ਐਮਐਲਏ, ਉਹਨਾਂ ਨੇ ਵੀ ਕੀਤੀ। ਸਰਦਾਰ ਸੁਖਪਾਲ ਸਿੰਘ ਖਹਿਰੇ ਨੇ ਵੀ ਕੀਤੀ। ਔਰ ਯਾਰ, ਪੋਲਿਟਿਕਸ ਕਰਨ ਲੱਗਿਆ ਥੋੜਾ ਬਹੁਤਾ ਤੇ ਸੋਚਿਆ ਕਰੋ। ਇਹਨਾਂ ਨੂੰ ਤਾਂ ਬਖਸ਼ੋ, ਸਾਡੇ ਦਸਾਂ ਗੁਰੂਆਂ ਨੂੰ ਤੇ ਬਖਸ਼ ਦਿਓ। ਕਿਹੜੇ ਰਾਹ ਪੈ ਗਏ ਤੁਸੀਂ? ਤੁਸੀਂ ਸਾਡੀ ਆਲੋਚਨਾ ਕਰਨੀ ਆ, ਉੱਦਾਂ ਕਰੋ, ਕੰਮਾਂ ਤੇ ਆਲੋਚਨਾ ਕਰੋ। ਜਾਂ ਤੁਸੀਂ ਵੇਂਦੇ ਦੀ ਇੱਕ ਮਿੰਟ ਦੇ ਵਿੱਚ ਤੁਸੀਂ ਮਤਲਬ ਜਿਹੜਾ ਡਾਊਨਲੋਡ ਕਰਕੇ ਪਾ ਕੇ ਕਿੱਦਾਂ ਗੁਰੂਆਂ ਦਾ ਅਪਮਾਨ ਜਿਹੜਾ ਕਰ ਰਹੇ ਹੋ।
ਕਾਂਗਰਸ ਦੀ ਆਪਸੀ ਫੁੱਟ ਆਏ ਦਿਨ ਜਗ ਜ਼ਾਹਿਰ ਹੋ ਹੀ ਜਾਂਦੀ ਹੈ ਤੇ ਇਸ ਫੁੱਟ ਉੱਤੇ ਟਿੱਪਣੀ ਕਰਨ ਦਾ ਕੋਈ ਵੀ ਮੌਕਾ ਝਾੜੂ ਵਾਲੇ ਨਹੀਂ ਛੱਡਦੇ। ਬੀਤੇ ਦਿਨੀ ਸੁਖੀ ਰੰਧਾਵਾ ਨੇ ਇਸ ਫੁੱਟ ਬਾਰੇ ਕੁਝ ਟਿੱਪਣੀਆਂ ਕੀਤੀਆਂ ਤੇ ਇਸ ਨੂੰ ਜਸਟੀਫਾਈ ਕਰਨ ਦੀ ਕੋਸ਼ਿਸ਼ ਕੀਤੀ, ਪਰ ਆਪ ਦੇ ਆਗੂ ਕੁਲਦੀਪ ਧਾਲੀਵਾਲ ਦਾ ਕਹਿਣਾ ਹੈ ਕਿ ਕਾਂਗਰਸ ਦੇ ਵਿੱਚ ਧੜਿਆਂ ਦੀ ਭਰਮਾਰ ਹੈ। ਚੰਨੀ ਦਾ ਅਲੱਗ ਧੜਾ ਹੈ, ਵੜਿੰਗ ਦਾ ਆਪਣਾ ਅਤੇ ਪ੍ਰਤਾਪ ਸਿੰਘ ਬਾਜਵਾ ਅਤੇ ਸੁੱਖੀ ਰੰਧਾਵਾ ਅਲੱਗ ਢੋਲ ਖੜਕਾ ਰਹੇ ਹਨ।
ਪ੍ਰੈਸ ਪੁੱਛਦੀ ਆ ਕਿ ਕਾਂਗਰਸ 'ਚ ਕੀ ਗੱਲ ਆ? ਬਿਲਕੁਲ ਕਾਂਗਰਸ ਇਕੱਠੀ ਜੇ। ਅਸੀਂ ਹੁਕਮ ਮੰਨਦੇ ਆ ਖੜਗੇ ਜੀ ਦਾ, ਸਾਨੂੰ ਹੁਕਮ ਆਉਂਦਾ ਰਾਹੁਲ ਗਾਂਧੀ ਦਾ, ਤੇ ਪੰਜਾਬ 'ਚ ਹੁਕਮ ਚੱਲੇਗਾ ਬਘੇਲ ਸਾਹਿਬ ਦਾ। ਜੇ ਉਹ ਇਹ ਕਰਨਗੇ, ਉਹੋ ਹੀ ਕਾਂਗਰਸ ਦੇ ਵਿੱਚ ਚੱਲੇਗਾ। ਇਹ ਕਹਿੰਦੇ ਨੇ ਗਰੁੱਪਿਜ਼ਮ ਸੀ।
ਵਿਜੇਂਦਰ ਹੋਣੀਂ ਤੇ ਚਲੋ ਛੋਟੇ ਸੀਗੇ, ਗਿਆਨੀ ਜੈਲ ਸਿੰਘ ਵੇਲੇ ਵੀ ਗਰੁੱਪਿਜ਼ਮ ਸੀ। ਜਦੋਂ ਬਣਿਆ ਸਰਦਾਰ ਦਰਬਾਰਾ ਸਿੰਘ ਅੱਸੀ ਦੇ ਵਿੱਚ, ਉਸ ਤੋਂ ਵੱਡਾ ਗਰੁੱਪਿਜ਼ਮ ਕਦੀ ਆਇਆ ਹੀ ਨਹੀਂ। ਉਦੋਂ ਤਿੰਨ ਮੁੱਖ ਮੰਤਰੀ ਬਣਨ ਲਈ ਬੈਠੇ ਸੀ, ਦੋ ਹਾਰ ਗਏ, ਇੱਕ ਬਣ ਗਿਆ। ਤੇ ਅੱਜ ਵੀ ਕੋਈ ਗਰੁੱਪਿਜ਼ਮ ਨਹੀਂ ਜੇ। ਯਾਰ ਕਮਾਲ ਕਰੀ ਜਾਂਦੇ ਨੇ ਪ੍ਰੈਸ ਵਾਲਿਓ। ਇੱਕ ਗੱਲ ਨੋਟ ਕਰ ਲਓ, ਪੰਜਾਬ ਦੇ ਵਿੱਚ ਉਹ ਚੱਲੇਗਾ ਜੋ ਬਘੇਲ ਸਾਹਿਬ ਹੁਕਮ ਕਰਨਗੇ, ਉਹ ਮੁੱਖ ਮੰਤਰੀ ਬਣੇਗਾ, ਉਹ ਪ੍ਰਧਾਨ ਚੱਲੇਗਾ ਜੋ ਬਘੇਲ ਸਾਹਿਬ ਇੱਥੇ ਕਹਿ ਕੇ ਜਾਣਗੇ। ਆਪਣੇ ਦਿਮਾਗ ਚੋਂ ਕੱਢ ਦਈਏ ਕਿ ਇਹਦੀ ਮਦਦ ਕਰਾਂਗੇ ਤੇ ਉਹਦੀ ਕਰਾਂਗੇ, ਬਿਲਕੁਲ ਨਹੀਂ।
ਇੱਕ ਇੰਟਰਵਿਊ 'ਚ ਇਹੀ ਰੰਧਾਵਾ ਸਾਹਿਬ ਕਹਿ ਰਹੇ ਸੀਗੇ ਕਿ ਮੈਂ ਤੇ ਪ੍ਰਧਾਨ ਵੀ ਬਣਨਾ ਚਾਹੁੰਦਾ, ਮੁੱਖ ਮੰਤਰੀ ਵੀ ਬਣਨਾ ਚਾਹੁੰਦਾ। ਗੱਲ ਰਾਹੁਲ ਗਾਂਧੀ ਦੇ ਕਹਿਣ ਦੀ ਨਹੀਂ, ਗੱਲ ਬਘੇਲ ਜੀ ਦੇ ਕਹਿਣ ਦੀ ਨਹੀਂ ਕਿ ਉਹ ਕੀ ਕਹਿੰਦੇ ਆ, ਕੀ ਨਹੀਂ ਕਹਿੰਦੇ। ਗੱਲ ਤੇ ਇਹ ਹੈ ਕਿ ਜਿਹੜੇ ਪੰਜਾਬ ਕਾਂਗਰਸ ਦੇ ਲੀਡਰ ਨੇ, ਜਿਹੜੇ ਸੁਖਜਿੰਦਰ ਰੰਧਾਵਾ ਜੀ ਆਪ, ਚੰਨੀ ਜੀ, ਪ੍ਰਤਾਪ ਬਾਜਵਾ ਜੀ ਔਰ ਰਾਜਾ ਵੜਿੰਗ ਜੀ, ਰਾਣਾ ਗੁਰਜੀਤ ਜੀ, ਇਹ ਜਿੰਨੇ ਬੰਦੇ ਨੇ ਇਹ ਸਾਰੇ ਹੀ ਸਰ ਇਹਨਾਂ ਦੇ ਧੜੇ ਆ, ਇਹਨਾਂ ਦੇ ਗਰੁੱਪ ਨੇ। ਇਹਨਾਂ ਗਰੁੱਪਾਂ ਦੇ ਵਿੱਚ ਕਾਂਗਰਸ ਬਹੁਤ ਬੁਰੀ ਤਰ੍ਹਾਂ ਵੰਡੀ ਪਈ ਹੈ ਔਰ ਇਹ ਸਾਰੇ ਹੀ ਇਹ ਪ੍ਰਧਾਨ ਵੀ ਬਣਨਾ ਚਾਹੁੰਦੇ ਆ, ਇਹ ਮੁੱਖ ਮੰਤਰੀ ਬਣਨਾ ਚਾਹੁੰਦੇ ਆ। ਸਿਰਫ ਇਹ ਲੋਕਾਂ ਨੂੰ ਗੁੰਮਰਾਹ ਕਰ ਰਹੇ ਆ। ਜਿੰਨਾ ਮਰਜ਼ੀ ਗੁੰਮਰਾਹ ਕਰ ਲੈਣ, ਪੰਜਾਬ 'ਚ ਦੁਬਾਰਾ ਕਾਂਗਰਸ ਨਹੀਂ ਆਉਣੀ, ਕਿਉਂਕਿ ਇਸ ਕਾਂਗਰਸ ਦਾ ਪੱਤਨ ਇਹਨਾਂ ਲੀਡਰਾਂ ਕਰਕੇ ਹੋਇਆ।
ਪੰਦਰਾਂ ਜਨਵਰੀ ਨੂੰ ਭਗਵੰਤ ਮਾਨ ਸ੍ਰੀ ਅਕਾਲ ਤਖਤ ਸਾਹਿਬ ਵਿਖੇ ਪੇਸ਼ ਹੋਣ ਜਾ ਰਹੇ ਨੇ ਤੇ ਇਸ ਮੌਕੇ ਉਸ ਦੇ ਵੱਲੋਂ ਲਾਈਵ ਟੈਲੀਕਾਸਟ ਦੀ ਮੰਗ ਕਰਨਾ ਅਕਾਲੀਆਂ ਨੂੰ ਚੰਗਾ ਨਹੀਂ ਲੱਗ ਰਿਹਾ ਤੇ ਹੁਣ ਅਕਾਲੀ ਦਲ ਦੇ ਵੱਲੋਂ ਲਗਾਤਾਰ ਭਗਵੰਤ ਮਾਨ ਨੂੰ ਘੇਰਿਆ ਜਾ ਰਿਹਾ ਹੈ। ਅਕਾਲੀ ਦਲ ਬਾਦਲ ਦੇ ਆਗੂ ਸਰਬਜੀਤ ਸਿੰਘ ਝਿੰਜਰ ਵੱਲੋਂ ਭਗਵੰਤ ਮਾਨ ਨੂੰ ਸ਼ਰਾਬ ਆਖਿਆ ਗਿਆ ਤੇ ਕਿਹਾ ਕਿ ਭਗਵੰਤ ਮਾਨ ਨੂੰ ਕੌਮ ਨਾਲ ਮੱਥਾ ਲਗਾਉਣਾ ਮਹਿੰਗਾ ਪਵੇਗਾ।
ਨਾ ਘਸੁੰਨ ਮਾਰਦਾ, ਨਾ ਲੱਤ ਮਾਰਦਾ, ਜਦੋਂ ਪ੍ਰਮਾਤਮਾ ਮਾਰਦਾ, ਮੱਤ ਮਾਰਦਾ। ਮੁੱਖ ਮੰਤਰੀ ਭਗਵੰਤ ਮਾਨ ਦੀ ਮੱਤ ਮਾਰੀ ਗਈ ਜਦੋਂ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ ਨੂੰ ਸਵਾਲ ਜਵਾਬ ਕਰਨ ਦੀਆਂ ਗੱਲਾਂ ਲੱਗ ਗਿਆ ਕਰਨ। ਪਤਿਤ ਬੰਦਾ, ਦਾੜ੍ਹੀ ਨਹੀਂ, ਕੇਸ ਨਹੀਂ, ਸ਼ਰਾਬ ਪੀਂਦਾ ਤੇ ਉਹ ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਮੈਂ ਸਵਾਲ ਕਰਨੇ ਨੇ। ਪਹਿਲੀ ਗੱਲ, ਤੁਹਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਨੇ, ਸਿੰਘ ਸਾਹਿਬ ਨੇ ਸੱਦਿਆ, ਕਿਉਂਕਿ ਤੁਸੀਂ ਪਤਿਤ ਹੋ, ਤੁਹਾਨੂੰ ਸਕੱਤਰੇਤ ਸੱਦਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ। ਦੂਜਾ, ਤੁਸੀਂ ਨਿਮਾਣੇ ਹੋਣ ਦੀ ਕਦੇ ਗੱਲ ਕਰਦੇ ਹੋ, ਕਦੇ ਹੰਕਾਰ ਦੀਆਂ ਗੱਲਾਂ ਕਰਦੇ ਹੋ ਕਿ ਮੈਂ ਸਵਾਲ ਜਵਾਬ ਕਰਨੇ ਨੇ। ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕਦੇ ਦੇਖਿਆ ਕਿ ਸਿੰਘ ਸਾਹਿਬ ਦੇ ਨਾਲ ਕੋਈ ਜਾ ਕੇ ਸਵਾਲ ਜਵਾਬ ਕਰਦਾ ਹੋਵੇ? ਮਹਾਰਾਜਾ ਰਣਜੀਤ ਸਿੰਘ ਉਸ ਤੋਂ ਵੱਡਾ ਤਾਂ ਤੂੰ ਹੈ ਨਹੀਂ, ਤੂੰ ਤਾਂ ਉਹਦੀ ਜੁੱਤੀ ਵਰਗਾ ਵੀ ਨਹੀਂ। ਸਵਾਲ ਜਵਾਬ ਤਾਂ ਉਹਨੇ ਨਹੀਂ ਕੀਤੇ ਜੋ ਨੀਵਾਂ ਹੋ ਕੇ ਜਾ ਕੇ ਹੱਥ ਬੰਨ੍ਹ ਕੇ ਖੜ ਗਿਆ ਸੀ। ਤੂੰ ਕਹਿੰਦਾ ਮੈਂ ਸਵਾਲ ਜਵਾਬ ਕਰਨੇ ਆ। ਤੇਰੇ ਜਿਹੜੀਆਂ ਵੀਡੀਓ ਤੁਰੀਆਂ ਫਿਰਦੀਆਂ ਨੇ, ਜਿਨ੍ਹਾਂ ਦਾ ਜ਼ਿਕਰ ਵੀ ਹੋਇਆ ਕਿ ਹਲੇ ਜਾਂਚ ਹੋਣੀ ਹੈ, ਜਿਹੜੀਆਂ ਵੀਡੀਓ ਦੇ ਵਿੱਚ ਆਪੱਤੀਜਨਕ ਮੈਂ ਸਮਝਦਾ ਕਿ ਲੱਛਣ ਦਿਖ ਰਹੇ ਨੇ, ਹੁਣ ਉਹ ਜਾਂਚ ਦਾ ਵਿਸ਼ਾ ਹਲੇ ਵੀਡੀਓ, ਮੈਂ ਤਾਂ ਕਰਕੇ ਉਹਦੇ ਬਾਰੇ ਜ਼ਿਆਦਾ ਨਹੀਂ ਬੋਲਦਾ ਕਿ ਕਿਤੇ ਗੁਰੂ ਸਾਹਿਬਾਨ ਤੇ ਸ਼ਰਾਬ ਦੇ ਛਿੱਟੇ ਮਾਰੇ ਜਾ ਰਹੇ ਨੇ, ਕਿਤੇ ਸੰਤ ਗਿਆਨ ਜਰਨੈਲ ਸਿੰਘ ਖਾਲਸਾ ਜੀ ਭਿੰਡਰਾਂ ਵਾਲੇ ਉਹਨਾਂ ਦੀ ਇੱਕ ਸਟੈਚੂ ਤੇ ਛਿੱਟੇ ਮਾਰੇ ਜਾ ਰਹੇ ਨੇ।
ਇਹ ਤਾਂ ਤੂੰ ਕਹਿਣਾ ਕਿ A I ਨਾਲ ਨੇ, ਹਲੇ ਚਲੋ ਜਾਂਚ ਹੋਣੀ ਆ। ਇੱਕ ਸ਼ਹੀਦ ਦੇ ਭੋਗ ਤੇ ਬਰਗਾੜੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਾਜ਼ਰੀ ਦੇ ਵਿੱਚ ਸਟੇਜ ਤੋਂ ਲੋਕਾਂ ਨੇ ਨਠਾਇਆ ਤੈਨੂੰ, ਸਿੱਖ ਸੰਗਤ ਨੇ ਨਠਾਇਆ ਉੱਥੋਂ ਕਿ ਦਰਾਉ ਸ਼ਰਾਬ ਪੀਤੀ ਹੋਈ ਆ, ਦਾਰੂ ਪੀਤੀ ਹੋਈ ਆ, ਤੇ ਬਾਹਰ ਆ ਕੇ ਤੇਤੋਂ ਗੱਲ ਨਹੀਂ ਕਰੀ ਗਈ ਮੀਡੀਆ ਤੇ ਤੂੰ ਭੱਜ ਗਿਆ। ਲੋਕ ਸਭਾ ਦੇ ਵਿੱਚ ਮੈਂਬਰ ਪਾਰਲੀਮੈਂਟ ਤੇਰੇ ਸਾਥੀ ਨਾਲ ਵਾਲੀ ਸੀਟਾਂ ਤੇ ਜਿਹੜੇ ਬੈਠੇ ਸੀ ਮੈਂਬਰ ਪਾਰਲੀਮੈਂਟ, ਉਹਨਾਂ ਬੰਦਿਆਂ ਨੇ ਰਿਟਨ 'ਚ ਸ਼ਿਕਾਇਤ ਕੀਤੀ ਸਪੀਕਰ ਨੂੰ ਕਿ ਭਾਈ ਇਹਦੇ ਤੋਂ ਬਦਬੂ ਮਾਰਦੀ ਆ, ਮੁਸਕ ਮਾਰਦੀ ਇਹਦੇ ਤੋਂ, ਇਹ ਦਾਰੂ ਪੀਤੀ ਹੋਈ ਪੀ ਕੇ ਇਹ ਸੰਸਦ ਦੇ ਵਿੱਚ ਆਉਂਦਾ। ਉਹ ਤਾਂ A I ਨਾਲ ਨਹੀਂ, ਇਹ ਤਾਂ ਚਲੋ ਹਲੇ ਜਾਂਚ ਹੋਣੀ ਆ ਕਿ A I ਹੈਗੀ ਆ ਕਿ ਨਹੀਂ ਹੈਗੀ ਆ, ਹਾਲੇ ਤਾਂ ਜਾਂਚ ਦਾ ਵਿਸ਼ਾ ਹੈ। ਪਰ ਤੇਰਾ ਕਹਿੰਦੇ ਨੇ ਮਿੱਤਰਾਂ ਦਾ ਰਿਕਾਰਡ ਬੋਲਦਾ, ਤੇਰਾ ਤਾਂ ਰਿਕਾਰਡ ਬੋਲਦਾ। ਜੇ ਤੂੰ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ 'ਚ ਦਾਰੂ ਪੀ ਕੇ ਜਾ ਸਕਦਾ ਤਾਂ ਕੁਝ ਵੀ ਕਰ ਸਕਦਾ। ਤੇ ਗੱਲਾਂ ਕਰਦਾ ਤੂੰ ਸਵਾਲ ਜਵਾਬ ਕਰਨ ਦੀ, ਮੇਰੀ ਸਿੱਖ ਸੰਗਤ ਨੂੰ ਬੇਨਤੀ ਆ।
ਸੀਐਮ Bhagwant Mann ਦੇ ਵੱਲੋਂ ਗੁਰੂ ਦੀ ਗੋਲਕ ਅਤੇ ਪੰਥਕ ਮਸਲਿਆਂ ਤੇ ਬਿਆਨਬਾਜ਼ੀ ਦਾ ਸਖਤ ਵਿਰੋਧ ਹੋ ਰਿਹਾ। ਹੁਣ ਤਾਂ ਹਾਲਾਤ ਅਜਿਹੇ ਹਨ ਕਿ ਸਰਕਾਰ ਅਤੇ ਪੰਥ ਆਹਮੋ ਸਾਹਮਣੇ ਹੋ ਚੁੱਕੇ ਨੇ। ਇਸ ਮਾਮਲੇ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਵੀ ਲਗਾਤਾਰ ਪੰਜਾਬ ਸਰਕਾਰ ਖਿਲਾਫ ਬਿਆਨ ਦੇ ਰਹੀ ਹੈ।
ਜੋ ਅੱਜ ਵਰਤਾਰਾ ਚੱਲ ਰਿਹਾ ਸਾਰੇ ਪਾਸੇ, ਜੋ ਪੰਥਕ ਹਲਕਿਆਂ ਵਿੱਚ, ਜੋ ਪੰਜਾਬ ਵਿੱਚ ਚਰਚਾ ਚੱਲ ਰਹੀ ਹੈ, ਉਹ ਸਾਰਾ ਕੁਝ ਸਾਡੇ ਅੱਖਾਂ ਦੇ ਸਾਹਮਣੇ ਹੈ। ਮੈਂ ਇਹ ਬੇਨਤੀ ਕਰਨੀ ਚਾਹੁੰਦਾ ਵੀ ਜਿਹੜੀਆਂ ਵਾਰ-ਵਾਰ ਇਹ ਗੋਲਕਾਂ ਦੀ ਗੱਲ ਕੀਤੀ ਜਾਂਦੀ ਆ, ਉਹਦਾ ਕਾਰਨ ਆ ਕਿਉਂਕਿ ਸਿੱਖਾਂ ਦੇ ਕੇਂਦਰੀ ਜਿਹੜਾ ਵਾ ਸੋਮਾ ਆ ਨਾ ਜਿੰਦ ਜਾਨ ਦਾ, ਉਹ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਗੁਰੂ ਗ੍ਰੰਥ ਸਾਹਿਬ ਗੁਰਦੁਆਰਾ ਸਾਹਿਬਾਨਾਂ ਵਿੱਚ ਨੇ ਤੇ ਹੁਣ ਇਹ ਜਾਣ ਬੁੱਝ ਕੇ ਇਹ ਵਰਤਾਰਾ ਵਰਤਾਇਆ ਜਾਂਦਾ ਹੈ ਤਾਂ ਕਿ ਉਹ ਜਿਹੜੀ ਇੱਕ ਦਇਆ ਭਾਵਨਾ ਜੋ ਮਦਦ ਦੀ ਗੱਲ ਗੁਰਦੁਆਰਿਆਂ ਵਿੱਚੋਂ ਤੁਰਦੀ ਹੈ, ਜਦੋਂ ਵੀ ਕੋਵਿਡ ਦੀ ਗੱਲ ਹੋਵੇ ਜਾਂ ਹੜ੍ਹਾਂ ਦੀ ਗੱਲ ਹੋਵੇ, ਗੁਰਦੁਆਰਿਆਂ ਵਿੱਚੋਂ ਉਹ ਮਾਲੀ ਮਦਦ ਸਹਾਇਤਾ ਲੋਕਾਂ ਦੀ ਕੀਤੀ ਜਾਂਦੀ ਹੈ ਤੇ ਲੋਕ ਗੁਰਦੁਆਰਾ ਸਾਹਿਬ ਨਾਲ ਜੁੜਦੇ ਨੇ ਕਿਧਰੇ ਨਾ ਕਿਧਰੇ, ਕਿਉਂਕਿ ਇਹਨਾਂ ਲੋਕਾਂ ਦਾ ਧਰਮ ਨਾਲ ਕੋਈ ਵਾਹ ਵਾਸਤਾ ਨਹੀਂ ਹੈ। ਉਹ ਤੁਸੀਂ ਦਿੱਲੀ ਵੇਖ ਚੁੱਕੇ ਹੋ, ਉਹ ਜੋ ਬੀਬੀ ਐਮ ਐਲ ਏ ਹੈ, ਜੋ ਉਹਨੇ ਬਿਆਨ ਦਿੱਤਾ ਹੈ, ਉਹ ਸਾਰਿਆਂ ਦੇ ਸਾਹਮਣੇ ਕੁਝ ਲੁਕਿਆ ਹੋਇਆ ਨਹੀਂ ਹੈ। ਇਸ ਕਰਕੇ ਇਹ ਵਿਖਾਵਾ ਜ਼ਰੂਰ ਧਰਮ ਦਾ ਕਰ ਰਹੇ, ਪਰ ਗੱਲ ਧਰਮ ਵਾਲੀ ਹੈ ਨਹੀਂ। ਉਹ ਲੋਕਾਂ ਦੇ ਅਸਲ ਪੰਜਾਬ ਦੇ ਮੁੱਦਿਆਂ ਤੋਂ ਧਿਆਨ ਵੰਡਾ ਕੇ ਤੇ ਇਸ ਪਾਸੇ ਲਾਣਾ ਚਾਹੁੰਦੇ ਨੇ, ਕਿਉਂਕਿ ਅਸੀਂ ਪਿੱਛੇ ਵੀ ਦੇਖਦੇ ਰਹੇ ਹਾਂ, ਗੁਰਦੁਆਰਿਆਂ ਦੇ ਗੋਲਕ 'ਚ ਪੈਸੇ ਨਾ ਪਾਓ, ਲੜਾਈ ਹੁੰਦੀ ਹੈ। ਫਿਰ ਲੜਾਈ ਤੇ ਸਭ ਤੋਂ ਵੱਧ ਸਿਆਸਤ ਵਿੱਚ ਹੈ। ਸਿਆਸਤ ਕਰਨੀ ਛੱਡ ਦਿਓ, ਕਿਉਂ ਕਰਦੇ ਹੋ, ਕਾਹਨੂੰ ਖੜਦੇ ਹੋ ਸਿਆਸਤ ਵਿੱਚ? ਜੇ ਗੁਰਦੁਆਰਿਆਂ ਦਾ ਹੀ ਮਸਲਾ ਹੈ, ਫਿਰ ਸਿਆਸਤ ਵਿੱਚ ਵੀ ਤਾਂ ਲੜਾਈ ਹੈਗੀ ਆ। ਪਰ ਇਹ ਜਾਣ ਬੁੱਝ ਕੇ ਸਾਰਾ ਕੁਝ ਕੀਤਾ ਜਾਂਦਾ ਹੈ। ਕਾਰਨ ਕੀ ਹੈ ਕਿ ਇਹਨਾਂ ਨੂੰ ਗੁਰਦੁਆਰਿਆਂ ਨਾਲ ਤੋੜੋ, ਗੁਰਦੁਆਰਿਆਂ ਦੇ ਗੋਲਕ 'ਚ ਪੈਸੇ ਨਹੀਂ ਪੈਣਗੇ ਤੇ ਇਹ ਸਾਰੇ ਇਕੱਠੇ ਨਹੀਂ ਹੋਣਗੇ, ਨਾ ਇਹਨਾਂ ਨੂੰ ਸਿੱਖੀ ਦੀ ਕੋਈ ਗੱਲ ਚੱਲੇਗੀ, ਗੁਰਦੁਆਰੇ ਬੰਦ ਹੋ ਜਾਣਗੇ, ਸਿੱਖੀ ਦੀ ਵਿਚਾਰਧਾਰਾ ਖਤਮ ਹੋ ਜਾਏਗੀ। ਕਿਧਰੇ ਨਾ ਕਿਧਰੇ ਲੁਕਵੇਂ ਛਿਪਵੇਂ ਰੂਪ ਦੇ ਵਿੱਚ ਇਹ ਸਿੱਧਾ ਸਿੱਧਾ ਗੁਰਦੁਆਰਿਆਂ ਜੋ ਸੰਸਥਾ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਾਂ ਸਾਡਾ ਗੁਰਦੁਆਰਾ ਪ੍ਰਬੰਧ ਹੈ, ਇਹ ਉਹਦੇ ਉੱਤੇ ਅਟੈਕ ਹੈ। ਇਹ ਅਟੈਕ ਨਾ ਕੀਤਾ ਜਾਵੇ। ਤੁਹਾਡਾ ਕੰਮ ਸਰਕਾਰ ਦਾ ਹੈ, ਤੁਸੀਂ ਆਪਣੇ ਕੰਮ ਕਰੋ। ਸਰਕਾਰ ਦਾ ਕੰਮ ਹੈ ਲੋਕਾਂ ਨੂੰ ਤੁਸੀਂ ਚੰਗੀ ਮੈਡੀਕਲ ਫੈਸਿਲਿਟੀ ਦਿਓ, ਚੰਗੀ ਤੁਸੀਂ ਸਿੱਖਿਆ ਦਿਓ। ਸਿੱਖਿਆ ਤੁਹਾਡੀ ਅੱਜ ਮੈਡੀਕਲ ਦੀ ਸੀਟ ਜੇ ਕਿਸੇ ਨੇ ਲੈਣੀ ਹੋਵੇ ਤੇ ਉਹ ਡੇਢ ਡੇਢ ਦੋ ਦੋ ਕਰੋੜ ਵਿੱਚ ਜਾ ਕੇ ਬੱਚਾ ਮੈਡੀਕਲ ਕਰਦਾ ਹੈ। ਜੇ ਕੋਈ ਇੱਥੇ ਲੋਕ ਉਹਦੇ ਤੋਂ ਇਲਾਜ ਤੋਂ ਮਰ ਰਹੇ ਨੇ, ਲੋਕਾਂ ਦਾ ਹਾਲਤ ਇੰਨੀ ਮਾੜੀ ਹੈ, ਰੁਜ਼ਗਾਰ ਤੁਹਾਡੇ ਕੋਲ ਨਹੀਂ ਹੈਗਾ, ਤੁਸੀਂ ਗੱਲਾਂ ਕਰੀ ਜਾਂਦੇ ਹੋ, ਰੁਜ਼ਗਾਰ ਚੰਗੀ ਤਰ੍ਹਾਂ ਦੇ ਨਹੀਂ ਰਹੇ।
ਪੰਥਕ ਆਗੂ ਅਤੇ ਨਿਰੋਆ ਪੰਜਾਬ ਦੇ ਚੇਅਰਮੈਨ ਸਰਦਾਰ ਬਲਜਿੰਦਰ ਸਿੰਘ ਹੁਸੈਨਪੁਰ ਨੇ ਅੱਜ ਇੱਕ ਅਹਿਮ ਐਲਾਨ ਕਰਦਿਆਂ ਆਖਿਆ ਕਿ ਉਹ ਮੌਜੂਦਾ ਮੈਂਬਰ ਪਾਰਲੀਮੈਂਟ ਭਾਈ ਅੰਮ੍ਰਿਤਪਾਲ ਸਿੰਘ ਦੀ ਸੋਚ ਅਤੇ ਉਹਨਾਂ ਦੀ ਅਗਵਾਈ ਹੇਠ ਚੱਲ ਰਹੀ ਕੌਮੀ ਲਹਿਰ ਦੇ ਵਿੱਚ ਪੂਰੀ ਤਰ੍ਹਾਂ ਸ਼ਾਮਿਲ ਹੋ ਰਹੇ ਨੇ। ਉਹਨਾਂ ਦਾ ਕਹਿਣਾ ਹੈ ਕਿ ਅੱਜ ਪੰਜਾਬ ਅਤੇ ਪੰਥ ਨੂੰ ਨਿਰਸਵਾਰਥ ਲੀਡਰਸ਼ਿਪ ਦੀ ਲੋੜ ਹੈ, ਜੋ ਭਾਈ ਅੰਮ੍ਰਿਤਪਾਲ ਸਿੰਘ ਪ੍ਰਦਾਨ ਕਰ ਰਹੇ ਹਨ। ਸਰਦਾਰ ਬਲਜਿੰਦਰ ਸਿੰਘ ਹੁਸੈਨਪੁਰ ਨੇ ਪ੍ਰੈਸ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਭਾਈ ਅੰਮ੍ਰਿਤਪਾਲ ਸਿੰਘ ਨੇ ਪੰਜਾਬ ਦੀ ਜਵਾਨੀ ਨੂੰ ਨਸ਼ਿਆਂ ਤੋਂ ਮੋੜ ਕੇ ਅੰਮ੍ਰਿਤ ਦੀ ਦਾਤ ਨਾਲ ਜੋੜਿਆ ਹੈ।
ਵਾਰਿਸ ਪੰਜਾਬ ਦੇ ਵਿੱਚ ਆਪਣਾ ਦਾਖਲਾ ਲੈ ਰਿਹਾ ਜੀ। ਔਰ ਮੈਂ ਸਾਰੀਆਂ ਹੀ ਪੰਜਾਬ ਦੀ ਸੰਗਤਾਂ ਨੂੰ ਇਹ ਕਹਿਣਾ ਚਾਹੁੰਦਾ ਆ ਕਿ ਪੰਜਾਬ ਦੇ ਮੌਜੂਦਾ ਹਾਲਾਤ ਦੇਖਦੇ ਹੋਏ ਸਾਨੂੰ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਥ ਦੇਣਾ ਚਾਹੀਦਾ। ਉਹੀ ਇੱਕ ਸਾਡੇ ਕੋਲ ਅੱਜ ਦੀ ਸਾਡੀ ਆਸ ਹਨ ਕਿ ਅਸੀਂ ਪੰਜਾਬ ਨੂੰ ਨਵੀਆਂ ਲੀਹਾਂ ਤੇ ਲਿਆਉਣ ਨੂੰ, ਪੰਜਾਬ ਨੂੰ ਉਸ ਪੰਜਾਬ ਜਿਹੜਾ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਵਿੱਚ ਅਸੀਂ ਦੇਖਦੇ ਸੀ, ਉਹਨੂੰ ਜੇ ਅਸੀਂ ਮੁੜ ਦੇਖਣਾ ਆ ਤੇ ਸਾਨੂੰ ਜਿਹੜੀ ਅਕਾਲੀ ਦਲ ਵਾਰਿਸ ਪੰਜਾਬ ਭਾਈ ਅੰਮ੍ਰਿਤਪਾਲ ਸਿੰਘ ਜੀ ਦਾ ਸਾਨੂੰ ਖੁੱਲ੍ਹ ਕੇ ਸਾਥ ਦੇਣਾ ਚਾਹੀਦਾ ਜੀ।
ਇਹ ਸਾਡੇ ਨਾਲ ਵੈਸੇ ਨੌਜਵਾਨੀ ਵੈਸੇ ਵੀ ਬਹੁਤ ਵੱਡੀ ਪੱਧਰ 'ਚ ਜੁੜ ਰਹੀ ਹੈ, ਕਿਉਂ ਅੰਮ੍ਰਿਤਪਾਲ ਨੇ ਜੋ ਨਸ਼ੇ ਦੇ ਵਿਰੁੱਧ ਜਿਹੜੇ ਵੱਡਾ ਇੱਕ ਮੁਹਿੰਮ ਚਲਾਈ, ਉਹਦੇ 'ਚ ਬਹੁਤ ਲੋਕਾਂ ਨੂੰ ਰਾਹਤ ਵੀ ਮਿਲੀ ਤੇ ਉਦੋਂ ਬਾਅਦ 'ਚ ਹੀ ਇਸੇ ਕਰਕੇ ਲੋਕਾਂ ਨੇ ਉਹਨਾਂ ਨੂੰ ਉਹਦੇ ਨਾਲ ਜੁੜ ਕੇ ਉਹਨਾਂ ਨੂੰ ਇੱਕ ਉਹਨਾਂ ਦੇ ਜੇਲ੍ਹ 'ਚ ਬੈਠਿਆਂ ਉਹਨਾਂ ਨੂੰ ਐਮਪੀ ਬਣਾਇਆ, ਉਹ ਵੀ ਪੰਜਾਬ 'ਚ ਸਭ ਤੋਂ ਵੱਧ ਵੋਟਾਂ ਪਾ ਕੇ। ਇਸ ਕਰਕੇ ਲੋਕ ਸਾਡੇ ਨਾਲ ਆਪ ਮੁਹਾਰੇ ਜੁੜ ਰਹੇ ਆ ਕਿ ਇਹ ਉਹ ਜਿਹੜੀ ਪੰਜਾਬ 'ਚੋਂ ਲੋਕੀ ਚਾਹੁੰਦੇ ਕਿ ਨਸ਼ਾ ਖਤਮ ਹੋਵੇ, ਲੋਕੀ ਚਾਹੁੰਦੇ ਆ ਜਿਹੜੇ ਦਿਨ ਦਿਹਾੜੇ ਕਤਲ ਹੋ ਰਹੇ ਆ ਚੰਗੇ ਚੰਗੇ ਲੋਕਾਂ ਦੇ, ਕਿ ਫਿਰੌਤੀਆਂ ਲਈਆਂ ਜਾ ਰਹੀਆਂ, ਜੋ ਇਸ ਅਰਾਜਕਤਾ ਦਾ ਮਾਹੌਲ ਪੈਦਾ ਕੀਤਾ ਜਾ ਰਿਹਾ, ਉਹ ਚੋਂ ਨਿਕਲਣ ਵਾਸਤੇ ਲੋਕ ਲੋਕਾਂ ਨੂੰ ਇੱਕ ਉਮੀਦ ਆ ਕਿ ਸ਼ਾਇਦ ਇਹ ਜੋ ਖੇਤਰੀ ਧਿਰ ਆ, ਕਿਉਂ ਦੂਜੀਆਂ ਧਿਰਾਂ ਸਾਰੀਆਂ ਆਪਣਾ ਵਿਸ਼ਵਾਸ ਗਵਾ ਚੁੱਕੀਆਂ, ਤੇ ਅਸੀਂ ਗੁਰੂ ਮਹਾਰਾਜ ਦੇ ਓਟ ਆਸਰੇ ਨਾਲ ਕਹਿੰਦੇ ਆ ਕਿ ਅਸੀਂ ਤੁਹਾਡਾ ਵਿਸ਼ਵਾਸ ਬਹਾਲ ਰੱਖਾਂਗੇ। ਅਸੀਂ ਇਹ ਜਿਹੜੀ ਅਰਾਜਕਤਾ ਦਾ ਮਾਹੌਲ ਬਣਿਆ ਪੰਜਾਬ 'ਚ, ਬੇਵਿਸ਼ਵਾਸੀ ਦਾ ਮਾਹੌਲ ਬਣਿਆ, ਉਹ 'ਚੋਂ ਅਸੀਂ ਪੰਜਾਬ ਨੂੰ ਕੱਢਾਂਗੇ।
ਬਾਪੂ ਜੀ, ਪੰਜਾਬ ਨੂੰ, ਪੰਜਾਬੀਅਤ ਨੂੰ ਬਚਾਉਣ ਲਈ ਤੁਹਾਡੀ ਪਾਰਟੀ ਨੇ ਕੀ ਕੀ ਮੁੱਦੇ ਰੱਖੇ ਆ?
ਸਾਡੀ ਪੰਜਾਬ ਨੂੰ ਜੋ ਪੰਜਾਬੀ ਭਾਸ਼ਾ ਵਾਸਤੇ ਆ ਜਾਂ ਸਿੱਖ ਪੰਥ ਦੀ ਚੜ੍ਹਦੀ ਕਲਾ ਵਾਸਤੇ ਆ, ਜੋ ਪੰਜਾਬ ਨੂੰ ਨਸ਼ਿਆਂ ਤੋਂ ਇਹ ਜਿਹੜੇ ਜੋ ਅੱਜ ਅਰਾਜਕਤਾ ਦਾ ਲਾਅ ਐਂਡ ਆਰਡਰ ਦਾ ਮਸਲੇ ਬਣੇ ਪਏ ਆ, ਇਹ ਸਾਰੀਆਂ ਚੀਜ਼ਾਂ ਚੋਂ ਜਦੋਂ ਅਸੀਂ ਪੰਜਾਬ ਨੂੰ ਕੱਢਾਂਗੇ, ਆਰਥਿਕ ਤੌਰ ਤੇ ਪੰਜਾਬ ਨੂੰ ਮਜ਼ਬੂਤ ਕਰਨ ਵਾਸਤੇ, ਭ੍ਰਿਸ਼ਟਾਚਾਰ ਮੁਕਤ ਕਰਨ ਵਾਸਤੇ, ਭ੍ਰਿਸ਼ਟਾਚਾਰ ਤੋਂ ਪੰਜਾਬ ਨੂੰ ਮੁਕਤ ਕਰਨ ਵਾਸਤੇ ਅਸੀਂ ਕੰਮ ਕਰਾਂਗੇ।
ਸੋ ਇਹ ਸਨ ਹੁਣ ਤੱਕ ਦੀਆਂ ਪੰਜਾਬੀ ਖਬਰਾਂ। ਜਲਦੀ ਮਿਲਦੇ ਹਾਂ, ਤਦ ਤੱਕ ਲਈ ਵੇਖਦੇ ਰਹੋ ਪੰਜਾਬ ਨਿਊਜ਼। ਧੰਨਵਾਦ।